ਆਹ ਦੇਖੋ ਜੀ, ਹੁਣ ਇੱਥੇ ਖੜੀ ਆ, ਉਹ ਪਰੇ ਕੱਟ ਤੋਂ ਕਿਵੇਂ ਮੁੜੂਗਾ ਬੰਦਾ? ਉਹ ਅੱਡਾ ਅੱਗੇ ਹੈ। ਦੂਜੀ ਗੱਲ, ਜਦ ਸਪੈਸ਼ਲ ਮਲੌਦ ਤੋਂ ਚੱਲਦੀ ਹੈ, ਇੱਥੇ ਕਿਲੋਮੀਟਰ ਲੰਬਾ ਜਾਮ ਲੱਗਦਾ, ਉਹ ਗੱਡੀਆਂ ਇੱਥੇ ਨਾ ਢੋਂਦੀਆਂ ਨੇ, ਕੋਈ ਉਹ ਨਹੀਂ। ਇੱਥੇ ਬੱਸਾਂ ਖੜੀਆਂ ਨੇ, ਮਗਰ ਟਰੱਕ ਖੜੀ ਜਾਂਦੇ ਨੇ ਆ ਕੇ।
ਹੋਰ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹਦਾ ਹੱਲ ਕਰੋ ਜੀ ਕੋਈ ਬਸ, ਬਹੁਤ ਦੁਖੀ ਆ ਜੀ ਅਸੀਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਦੁਖੀ ਹੋਇਆ?
ਇਹ ਤਾਂ ਜੀ ਜੱਦਾ ਬਾਹਲਾ ਜੱਦਾ ਤਾਂ ਸੜਕ ਮਤਲਬ ਆਹ ਬਣੀ ਆ ਗੱਬੇ ਡਿਵਰਸ਼ਨ ਜਿਹਾ, ਮਤਲਬ ਸੜਕ ਡਬਲ ਹੋਈ ਆ ਜੱਦਾ। ਤੜਕੇ ਸਾਜਰੇ 6 ਵਜੇ ਨੂੰ ਹਰਾ ਲੈ ਕੇ ਜਾਂਦੇ, ਨਹੀਂ ਇੱਥੋਂ ਦੇ ਲੰਘਿਆ ਨਹੀਂ ਜਾਂਦਾ।
ਪਰਲੇ ਪਾਸੇ ਜਾਣ ਲੱਗੇ ਫੁੱਟਪਾਥ ਤੇ, ਤੇ 100 ਦੀ ਸਪੀਡ ਤੇ ਗੱਡੀ ਆ ਰਹੀ ਸੀ।
ਆਹ ਦੇਖ ਲੈ।
ਇਹ ਹਾਲ ਮੰਨ ਲਓ, ਉਹ ਗੱਡੀ ਨੇ ਚੱਕ ਕੇ ਮਾਰਿਆ, ਮੁੰਡਾ ਤਾਂ ਥਾਂ ਹੀ ਮਰ ਗਿਆ। ਫਿਰ ਇੱਕ ਜੱਤਵਾਲ ਦਾ ਫੌਜੀ ਵਿਚਾਰਾ ਮਰਿਆ ਇੱਥੇ। ਘੱਟੋ ਘੱਟ ਇੱਥੇ 14-15 ਬੰਦੇ ਮਰ ਚੁੱਕੇ ਆ ਜੀ।
ਦੋ ਰੋਪੜ ਦੇ।
ਦੇਖਦੇ ਦੇਖਦੇ ਸਾਡੇ।
ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ ਹੈ।
ਹਾਂਜੀ ਹਾਂਜੀ, ਬਹੁਤ ਨੁਕਸਾਨ ਹੋ ਚੁੱਕਿਆ। ਕਈਆਂ ਤਾਂ ਅਪਾਹਜ ਹੋ ਚੁੱਕੇ ਨੇ ਲੋਕ, ਜੇ ਜਿਨ੍ਹਾਂ ਦੀ ਹਾਂ ਜੀ, ਮਰਨ ਨਾਲੋਂ ਬਿਹਤਰ ਜ਼ਿੰਦਗੀ ਆ ਉਹਨਾਂ ਦੀ, ਘਟੀਆ ਜ਼ਿੰਦਗੀ ਹੋਈ ਪਈ ਆ ਉਹਨਾਂ ਦੀ।
ਨਾ ਕੋਈ ਇੱਥੇ ਸਰਕਾਰ ਨੇ ਬਾਥਰੂਮ ਦਾ ਪ੍ਰਬੰਧ ਬੱਚਿਆਂ ਨੂੰ, ਨਾ ਕੈਮਰੇ ਦਾ ਕੋਈ ਉਹੋ ਜਿਹਾ। ਕੈਮਰੇ ਵੀ ਬਹੁਤ ਟਾਈਮ ਤੋਂ ਸਾਡੇ ਚੌਕ ਦੇ ਵਿੱਚ ਲੱਗੇ ਜ਼ਰੂਰ ਹੋਏ ਨੇ, ਉਹ ਦੇਖੋ ਸਾਹਮਣੇ। ਹਾਂ ਹਾਂ, ਤੇ ਉਹ ਦਿਖਾਵਾ ਹੀ ਆ ਜੀ, ਤੇ ਉਹਨੂੰ ਵੀ ਕੋਈ ਮਤਲਬ ਨਹੀਂ ਰਿਪੇਅਰ ਦਾ ਜਾਂ ਕੋਈ ਉਹਦਾ ਸਿਸਟਮ ਸਹੀ ਤਰੀਕੇ ਨਾਲ ਨਹੀਂ। ਕੱਲ੍ਹ ਕੋਈ ਵਾਰਦਾਤ ਹੁੰਦੀ ਆ, ਉਹਦੇ ਵਿੱਚ ਪਤਾ ਨਹੀਂ ਲੱਗਦਾ, ਨਹੀਂ ਕੈਮਰੇ ਦਾ ਕੁਝ ਮਾੜਾ ਮੋਟਾ ਪਤਾ ਲੱਗ ਜਾਂਦਾ ਜੀ। ਅਸੀਂ ਤਾਂ ਜੀ ਕਈ ਵਾਰ ਪਹੁੰਚ ਉੱਚ ਅਧਿਕਾਰੀਆਂ ਤੱਕ ਹੀ ਪਹੁੰਚ ਕਰੀ ਆ, ਤੇ ਜਾਨੂੰ ਉਹਨਾਂ ਦੇ ਗੱਲ ਧਿਆਨ ਚ ਆਉਂਦੀ ਆ ਜਾਂ ਉਹ ਥੋੜਾ ਜਿਹਾ ਇੱਧਰ ਨੂੰ ਗੌਰ ਕਰਨ ਲੱਗਦੇ ਨੇ, ਉੱਚ ਅਧਿਕਾਰੀਆਂ ਦੇ ਤਬਾਦਲੇ ਹੋ ਜਾਂਦੇ ਨੇ, ਉਹ ਗੱਲ ਉੱਥੇ ਦੀ ਉੱਥੇ ਫੇਰ ਰਹਿ ਜਾਂਦੀ ਆ ਜੀ। ਨਵੇਂ ਕੋਲੇ ਜਾਂਦੇ ਆ, ਫੇਰ ਥੋੜਾ ਸਮਾਂ ਲੱਗਦਾ, ਜਾਨੂੰ ਉਹ ਮਤਲਬ ਇਸ ਚੀਜ਼ ਨੂੰ ਦੇਖਣ ਲੱਗਦੇ ਨੇ, ਜਾਨੂੰ ਤਬਾਦਲੇ ਹੋ ਜਾਂਦੇ ਆ।
ਨਾ ਤਾਂ ਇੱਥੇ ਪੀਣ ਵਾਲਾ ਪਾਣੀ ਆ ਸਰਕਾਰੀ ਕੋਈ, ਨਾ ਕੋਈ ਬਾਥਰੂਮ ਆ, ਨਾ ਕੋਈ ਲੇਡੀ ਵਾਸਤੇ ਕੋਈ ਬਾਥਰੂਮ ਨਹੀਂ ਬਣਿਆ ਹੋਇਆ।
ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਕੋਈ ਵੀ ਜ਼ੀਰੋ ਜ਼ੀਰੋ।
ਕੋਈ ਸਹੂਲਤ ਨਹੀਂ ਹੈਗੀ ਇੱਥੇ। ਜ਼ੀਰੋ ਜ਼ੀਰੋ ਪੁਆਇੰਟ ਆ ਜੀ, ਜ਼ੀਰੋ ਪੁਆਇੰਟ।
ਇਹ ਤਾਂ ਬੜੀ ਮਾੜੀ ਗੱਲ।
ਆ ਜਿਹੜਾ ਪਾਣੀ ਵੀ ਆ, ਲੋਕਾਂ ਦਾ ਆਪਣੀਆਂ ਟੂਟੀਆਂ ਲਵਾਈਆਂ ਹੋਈਆਂ, ਨਾ ਕਿ ਸਰਕਾਰ ਦੀਆਂ ਨੇ ਇੱਥੇ ਕੋਈ।
ਉਹ ਟੋਟਾ ਕੁੱਪ ਦਾ ਟੋਟਾ ਹੀ ਬਣ ਕੇ ਰਹਿ ਗਿਆ ਜੀ। ਇਹਦੀ ਕੋਈ ਪੁੱਛ ਨਹੀਂ ਹੈਗੀ। ਇਹਨੂੰ ਐਮਪੀ ਕਰ ਸਕਦਾ, ਕਿਉਂਕਿ ਐਮਪੀ ਹਲਕਾ ਵੀ ਫਤਿਹਗੜ੍ਹ ਚ ਆਉਂਦਾ, ਅਮਰਗੜ੍ਹ ਵੀ ਇਹ ਚ ਆਉਂਦਾ।
ਨਹੀਂ ਸਰ, ਅਸੀਂ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਨਹੀਂ, ਕਿਉਂਕਿ ਜਿਹੜਾ ਕੱਟ ਆ ਉਹ ਉਰੇ ਬੱਸ ਖੜਦੀ ਆ ਕੇ, ਸਭ ਤੋਂ ਬੜੀ ਗੱਲ ਆ, ਉਰੇ ਬੰਦੇ ਸਵਾਰੀਆਂ ਲੇਡੀਜ਼ ਆਉਂਦੀਆਂ ਨੇ, ਬੱਚਿਆਂ ਨੂੰ ਸਿਕਿਉਰ ਫੀਲ ਕਰਦੇ ਨੇ। ਜਿਹੜੇ ਕੱਟ ਨੇ ਬਹੁਤ ਜ਼ਿਆਦਾ ਦੂਰ ਨੇ, ਨਾ ਤਾਂ ਉੱਥੇ ਪਾਣੀ ਦਾ ਕੋਈ ਪ੍ਰਬੰਧ ਹੈਗਾ ਉਹਨਾਂ ਵਾਸਤੇ, ਨਾ ਬੈਠਣ ਦਾ ਕੁਝ ਵੀ। ਉਰੇ ਦੁਕਾਨਾਂ ਦੇ ਵਿੱਚ ਪਾਣੀ ਦਾ ਇੰਤਜ਼ਾਮ, ਖਾਣ ਪੀਣ ਦਾ ਬੱਚਿਆਂ ਨੂੰ ਇੰਤਜ਼ਾਮ, ਉਰੇ ਸਿਕਿਉਰ ਫੀਲ ਹੋਇਆ। ਜਿਵੇਂ ਕਿ ਰਾਤ ਨੂੰ ਲੇਟ ਹੁੰਦਾ, ਮਨ 8-9 ਵੱਜ ਜਾਂਦੇ ਨੇ। ਹਾਂ ਬਿਲਕੁਲ, ਉਰੇ ਦੁਕਾਨਦਾਰ ਨੇ, ਉਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਂਦੀ। ਉੱਥੇ ਦੂਰ ਅਗਰ ਉਹਨਾਂ ਨਾਲ ਕੋਈ ਵੀ ਘਟਨਾ ਹੋ ਸਕਦੀ ਹੈ ਤੇ ਉਹ ਉਹਨਾਂ ਕਰਕੇ ਦਿੱਕਤ ਹੈ, ਕਿਉਂਕਿ ਬਜ਼ੁਰਗ ਵੀ ਨੇ ਵਿੱਚ ਸਵਾਰੀਆਂ, ਉਹ ਦੂਰ ਜਾ ਕੇ ਬੈਠਣਗੇ, ਹੋਰੋਂ ਜਾ ਕੇ ਉਹਦੇ ਨਾਲ ਦਿੱਕਤ ਆ ਸਕਦੀ ਹੈ।
ਚੱਲ ਬੋਲ, ਮੇਰੇ ਤੋਂ ਮੈਨੂੰ ਅੜਕਣਾ ਮਾੜਾ ਜਿਹਾ। ਚੱਲ ਲੈ ਫੜ ਲਾ ਲਾ। ਤੂੰ ਬੋਲ ਦੇ ਤੂੰ ਯਾਰ।
ਪੁੱਛਣਗੇ ਪੁੱਛਣਗੇ
ਉਹ ਆਹਾ ਜਿਹੜਾ ਪੁੱਛਾ, ਹਾਂ ਚੱਲ ਲਾ ਲਾ ਇਹਨੂੰ। ਆਓ ਖੜ ਜਾ, ਖੜ ਜਾ। ਆ ਨਾਲ ਲਾ ਲਾ।
ਹਾਂਜੀ ਜਨਾਬ, ਜਿਹੜੀ ਆਪਾਂ ਨੂੰ ਕੁੱਪ ਦਾ ਜਿਹੜਾ ਟੋਟਾ ਹੈ ਕਿ ਬਹੁਤ ਇੱਕ ਮੇਨ ਜਗ੍ਹਾ ਕਹਿ ਸਕਦੇ ਹਾਂ ਆਪਾਂ, ਟ੍ਰੈਫਿਕ ਕਾਫੀ ਰਹਿੰਦੀ ਹੈ ਇੱਥੇ। ਕੀ ਵਿਚਾਰ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ ਜੀ ਇਹਦੇ ਬਾਰੇ?
ਸਰ, ਸਾਨੂੰ ਜਿਹੜੀ ਸਭ ਤੋਂ ਜ਼ਿਆਦਾ ਸਮੱਸਿਆ ਆ ਰਹੀ ਹੈ ਉਰੇ, ਇੱਕ ਤਾਂ ਕੈਮਰੇ ਸਾਡੇ ਉਰੇ ਚੌਂਕ ਦੇ ਵਿੱਚ ਲੱਗੇ ਨੇ, ਉਹ ਚੱਲਦੇ ਨੇ। ਅਸੀਂ ਕਈ ਵਾਰ ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹਾ, ਅਸੀਂ ਖੁਦ ਵੀ ਥੋੜੀ ਟਰਾਈ ਕਰੀ ਆ, ਮਗਰ ਕੈਮਰੇ ਨਹੀਂ ਚੱਲਦੇ। ਦੂਜੇ ਨੰਬਰ ਤੇ ਜਿਹੜੀ ਸਾਨੂੰ ਜ਼ਿਆਦਾ ਸਮੱਸਿਆ ਆ ਰਹੀ ਆ, ਸਭ ਤੋਂ ਜ਼ਿਆਦਾ ਇੱਥੇ ਟ੍ਰੈਫਿਕ ਬਹੁਤ ਜ਼ਿਆਦਾ ਤੇਜ਼ ਜਾ ਰਹੀ ਹੈ ਗੱਡੀ। ਉਹਦੇ ਬਾਅਦ ਜਾਂ ਤਾਂ ਇੱਥੇ ਲਾਈਟ ਲੱਗੇ, ਨਾ ਤਾਂ ਕੋਈ ਲਾਈਟ ਦਾ ਪ੍ਰਬੰਧ ਹੈ, ਨਾ ਉਰੇ ਕੋਈ ਹੰਪ ਬਣੇ ਨੇ ਜਾਂ ਕੋਈ ਇਸ ਤਰ੍ਹਾਂ ਦਾ ਇਸ਼ਾਰਾ ਲਾਇਆ ਜਾਵੇ ਜਿਹਦੇ ਨਾਲ ਗੱਡੀ ਸਲੋ ਹੋਵੇ, ਕਿਉਂਕਿ ਡੇਲੀ ਐਕਸੀਡੈਂਟ ਹੁੰਦੇ ਨੇ। ਦੁਕਾਨਦਾਰਾਂ ਦਾ ਕੋਈ ਇਹ 'ਚ ਫਾਇਦਾ ਹੈ ਨਹੀਂ ਐਕਸੀਡੈਂਟ ਦਾ, ਨਾ ਨੁਕਸਾਨ ਆ। ਦੂਸਰੇ ਦੂਸਰੇ ਦੇ ਲੋਕ ਨੇ ਆਉਣ ਜਾਣ ਵਾਲੇ, ਉਹਨਾਂ ਦੇ ਐਕਸੀਡੈਂਟ ਡੇਲੀ ਹੁੰਦਾ, ਅਸੀਂ ਚੱਕਦੇ ਹਾਂ ਉਹਨਾਂ ਨੂੰ। ਸਾਨੂੰ ਜਿਹੜਾ ਦਰਦ ਸਾਨੂੰ ਮਹਿਸੂਸ ਹੋ ਰਿਹਾ, ਉਹ ਸਿਰਫ ਇਹੀ ਹੋ ਰਿਹਾ ਕਿ ਇੱਥੇ ਗੱਡੀ ਸਲੋ ਹੋਵੇ, ਉਹਦੇ ਵਾਸਤੇ ਕੁਝ ਕੀਤਾ ਜਾਵੇ। ਹੋਰ ਸਾਨੂੰ ਜ਼ਿਆਦਾਤਰ ਇੱਥੇ ਕੋਈ ਸਮੱਸਿਆ, ਸਭ ਤੋਂ ਮੇਨ ਸਮੱਸਿਆ ਸਾਡੀ ਇਹੀ ਹੈ ਜੀ।
ਅੱਡੇ ਬਣੇ ਹੋਏ ਨੇ ਉੱਥੇ।
ਹਾਂਜੀ, ਹੋਰ ਕੀ ਕਹਿਣਾ ਚਾਹੁੰਦੇ ਹੋ? ਹੋਰ ਦੱਸੋ।
ਬਸ ਸਾਨੂੰ ਜਿਹੜੀ ਮੇਨ ਸਮੱਸਿਆ ਇਹੀ ਆ, ਬਾਕੀ ਬੱਸਾਂ ਥੋੜਾ ਬਹੁਤ ਜਿਵੇਂ ਵੀ ਹੈ, ਇਹ ਥੋੜਾ ਇੱਥੇ ਚੱਲਦਾ ਰਹਿਣਾ, ਅੱਗੇ ਪਿੱਛੇ ਹੋਈ ਜਾਣਾ। ਸਾਨੂੰ ਮੇਨ ਸਮੱਸਿਆ ਇਹੀ ਹੈ ਜੀ, ਗੱਡੀ ਸਲੋ ਹੋਵੇ ਉਰੇ ਆ ਕੇ। ਉਹ ਸਪੀਡ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ, ਤੁਸੀਂ ਹੁਣ ਵੀ ਖੜ ਕੇ ਦੇਖ ਸਕਦੇ ਹੋ, ਗੱਡੀ ਪੂਰੀ ਫੁੱਲ ਸਪੀਡ ਨਾਲ ਜਾ ਰਹੀ ਆ, ਕਿਉਂਕਿ ਦੁਕਾਨਦਾਰ ਦਾ ਤਕਰੀਬਨ ਇੱਥੇ ਡੇਲੀ ਸਾਰੀ ਇੱਕ ਨਾ ਇੱਕ ਅੱਧੇ ਨੂੰ ਚੱਕਦੇ ਨੇ, ਠੀਕ ਹੈ ਕਿ ਨਹੀਂ? ਕੋਈ ਚੱਕਦਾ, ਕੋਈ ਐਕਸੀਡੈਂਟ ਡੇਲੀ ਹੁੰਦੇ ਨੇ। ਉਹਦਾ ਹੱਲ ਕੀਤਾ ਜਾਵੇ ਕਿ ਇੱਥੇ ਗੱਡੀ ਸਲੋ ਹੋਵੇ, ਬਸ ਇਸ ਤਰ੍ਹਾਂ ਦਾ ਕੋਈ ਇਸ਼ਾਰਾ ਲਾਇਆ ਜਾਵੇ।
ਬਾਕੀ ਬੱਸਾਂ ਨੇ ਜਿਹੜੀਆਂ ਆਪਣੇ ਅੱਡਿਆਂ
ਠੀਕ ਹੈ ਸਰ।
ਕਿੰਨਾ ਕਿੰਨਾ ਸਮਾਂ ਹੋ ਗਿਆ ਜਿਹੜੀ ਇਹ ਤੁਸੀਂ ਦਿੱਕਤ ਫੇਸ ਕਰ ਰਹੇ ਹੋ?
ਪਰ ਪਹਿਲਾਂ ਕਾਫੀ ਸਮੇਂ ਤੋਂ, ਮੈਂ ਤਾਂ ਉਰੇ ਨਵਾਂ ਆਇਆ, 3 ਸਾਲ ਹੋਏ ਨੇ ਮੈਨੂੰ ਆਇਆ ਨੂੰ। ਇਹ ਦਿੱਕਤ ਕਾਫੀ ਸਮੇਂ ਦੀ ਚੱਲ ਰਹੀ ਹੈ। ਪਹਿਲਾਂ ਵੀ ਸਾਨੇ ਪਹਿਲਾਂ ਵੀਡੀਓ ਪਾਈ ਸੀਗੀ ਤੇ ਉਹਦਾ ਕੋਈ ਇੰਨਾ ਪੱਕਾ ਹੱਲ ਨਹੀਂ ਹੋਇਆ। ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਇਹੀ ਕਹਿ ਰਹੇ ਹਾਂ ਵੀ ਸਾਨੂੰ ਜ਼ਿਆਦਾ ਇਹ ਹੱਲ ਕੀਤਾ ਜਾਵੇ ਸਾਡਾ।
ਕੀ ਹੱਲ ਕੀ ਹੋਣਾ ਚਾਹੀਦਾ?
ਕੋਈ ਹੰਪ ਬਣਨਾ ਜਾਂ ਲਾਈਟ ਲੱਗੇ, ਕੁਝ ਵੀ ਹੋਵੇ।
ਬੱਸਾਂ ਦੇ ਅੱਡੇ ਬਣੇ ਨੇ ਇੱਕ ਇੱਧਰ ਇੱਧਰ।
ਹਾਂਜੀ ਸਰਦਾਰ ਜੀ, ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਹੋ? ਕੀ ਗੱਲਬਾਤ ਕੀ ਹੈ?
ਜਿਹੜੀਆਂ ਬੱਸਾਂ ਨੇ ਮਲੇਰਕੋਟਲੇ ਕੰਨੀ ਸਾਈਡ ਤੇ ਵੀ ਇਹ ਬੱਸ ਸਟੈਂਡ ਬਣਿਆ, ਇੱਧਰ ਅਹਿਮਦਗੜ੍ਹ ਕੰਨੀ ਬੱਸ ਸਟੈਂਡ ਬਣਿਆ ਹੋਇਆ। ਬੱਸਾਂ ਆਪਦੇ ਅੱਡੇ ਤੇ ਰੁਕਣ, ਸਵਾਰੀਆਂ ਚੜਾਉਣ ਉਤਾਰਨ, ਇੱਥੇ ਬਚਤ ਹੋ ਜੂਗੀ ਚੌਂਕ 'ਚ। ਵੱਡੀ ਗੱਲ ਤਾਂ ਬੱਸਾਂ ਦੀ ਹੈ, ਆਪਦੇ ਅੱਡਿਆਂ ਤੇ ਖੜਨ, ਸਵਾਰੀ ਚੱਕਣ, ਲੋਕਾਂ ਨੂੰ ਵੀ ਰਿਆਇਤ ਹੋ ਜੂਗੀ। ਜਿਹੜੇ ਲੋਕ ਨੇ ਤੰਗ ਹੁੰਦੇ ਨੇ, ਚੌਂਕ 'ਚ ਜਾਮ ਲੱਗਦਾ ਹੈ ਕੱਟ ਤੇ ਜਦੋਂ ਫਸਲ ਦਾ ਟਾਈਮ ਆਉਂਦਾ ਹੈ ਤੇ ਟਰਾਲੀਆਂ ਨੂੰ ਵਿੱਕਾ ਫਿਰ ਇੱਥੇ ਨੁਕਸਾਨ ਹੁੰਦੇ ਨੇ, ਉਹਦੀ ਬਚਤ ਹੋ ਜੂਗੀ।
ਜਾਮ ਲੱਗਦਾ ਕੱਟ ਤੇ ਚੌਕ ਕੱਟ ਤੇ।
ਆਪਦੇ ਅੱਡਿਆਂ ਤੇ ਬੱਸਾਂ ਰੁਕਣ, ਉੱਥੋਂ ਸਵਾਰੀਆਂ ਲੈਣ ਉਤਾਰਨ।
ਹਾਂਜੀ, ਇਹਦੇ ਕਰਕੇ ਫਿਰ ਟ੍ਰੈਫਿਕ ਦੇ ਵਿੱਚ ਪ੍ਰੋਬਲਮ ਆਉਂਦੀ ਹੈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਆਉਂਦੀ ਹੈ।
ਪਰ ਇੱਕ ਤੁਸੀਂ ਦੱਸ ਰਹੇ ਸੀ ਲੋਕ ਰੌਂਗ ਸਾਈਡ ਜਾਣ ਲਈ ਮਜਬੂਰ ਨੇ ਜੀ।
ਹਾਂ, ਮਜਬੂਰ ਨੇ ਜੀ, ਮਜਬੂਰ ਨੇ, ਜਾਣਾ ਪੈਂਦਾ, ਖੇਤਾਂ ਨੂੰ ਜਾਂਦੇ ਨੇ ਰੇਹੜੀਆਂ ਲੈ ਕੇ ਕਿਸਾਨ ਕੁੱਪ ਕਲਾਂ ਦੇ, ਬਾਕੀ ਉਹਨਾਂ ਨੂੰ ਬਹੁਤ ਦਿੱਕਤਾਂ ਆਉਂਦੀਆਂ ਨੇ, ਬਹੁਤ ਜ਼ਿਆਦਾ। 2 ਕਿਲੋਮੀਟਰ ਦਾ ਯਾਰ ਤੂੰ ਬੋਲ ਲੈ।
ਆਮ ਲੋਕਾਂ ਲਈ ਵੀ ਸੜਕ ਪਾਰ ਕਰਨੀ ਬਹੁਤ ਔਖੀ ਹੈ ਜੀ। ਚੌਂਕ ਦੇ ਵਿੱਚ ਮਤਲਬ ਨਾ ਹਰ ਵਕਤ ਇੱਥੇ ਕਈ ਦਫਾ ਨਾ ਬਹੁਤ ਇੱਕ ਐਕਸੀਡੈਂਟ ਹੁੰਦੇ ਆ ਇੱਥੇ। ਤੇ ਬਾਕੀ ਜਿੱਥੇ ਅੱਡੇ ਬਣੇ ਹੋਏ ਨੇ ਬੱਸ ਅੱਡੇ, ਉੱਥੇ ਮਤਲਬ ਬੱਸਾਂ ਰੋਕਣੀਆਂ ਚਾਹੀਦੀਆਂ ਨੇ, ਨਾ ਕਿ ਇੱਥੇ ਬੱਸਾਂ ਰੋਕਦੀਆਂ ਨੇ ਤੇ ਐਕਸੀਡੈਂਟ ਹੁੰਦੇ ਆ ਜੀ। ਆਹ ਦੇਖ ਲਓ ਤੁਸੀਂ ਸਾਹਮਣੇ। ਹਾਂਜੀ।
ਆ ਲਾਈਟ ਟੇਢਾ ਹੋਇਆ ਖੜਾ ਆਹ ਦੇਖ, ਆਹੋ ਕਰਦੇ ਇੱਥੋਂ ਇਹ ਕਿੱਧਰ ਨੂੰ ਮੁੜੂ, ਉਹਨੇ ਐ ਨੂੰ ਮੁੜਨਾ, ਉਹਨੇ ਇੱਧਰ ਨੂੰ ਮੁੜਨਾ, ਬੱਸ ਉੱਥੇ ਖੜੀ ਹੈ, ਉਹ ਪਰੇ ਖੜੇ ਨੇ।
ਜਿਹਨੇ ਜੇ ਲੋਕਾਂ ਨੇ ਚੌਂਕ 'ਚ ਸੜਕ ਪਾਰ ਕਰਨੀ ਆ।
ਆ ਬੋਲੋ, ਤੁਸੀਂ ਬੋਲੀ ਚਲੋ, ਵਿੱਚ ਆਵਾਜ਼ ਆਈ ਜਾਣੀ।
ਹਾਂਜੀ, ਮਤਲਬ ਇਹ ਹੱਲ ਹੋਣਾ ਚਾਹੀਦਾ, ਜਾਂ ਇੱਥੇ ਲਾਈਟਾਂ ਲੱਗਣ, ਇੱਥੇ ਬੱਤੀਆਂ ਲੱਗਣ, ਮਾੜਾ ਮਾੜਾ ਬੱਤੀਆਂ ਦਾ ਨਾਲ ਵੀ ਬਹੁਤ ਟ੍ਰੈਫਿਕ ਨੂੰ ਫਰਕ ਪੈਂਦਾ। ਸਪੀਡ ਇੰਨੀ ਆਣੀ, ਮਤਲਬ 100, 70, 80, 100 ਦੀ ਸਪੀਡ ਤੇ ਗੱਡੀਆਂ ਆਉਂਦੀਆਂ ਨੇ ਜੀ। ਆਹ ਬੱਸ ਇੱਥੇ ਨਹੀਂ ਖੜੀ।
ਹਾਂਜੀ ਸਰਦਾਰ ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਇਹਦੇ ਬਾਰੇ?
ਆਹ ਦੇਖੋ ਜੀ, ਹੁਣ ਇੱਥੇ ਖੜੀ ਆ, ਉਹ ਪਰੇ ਕੱਟ ਤੋਂ, ਪੱਟ ਤੋਂ ਕਿਵੇਂ, ਕੱਟ ਤੋਂ ਕਿਵੇਂ ਮੁੜੂਗਾ ਬੰਦਾ?
ਅੱਗੇ ਅੱਡਾ ਉੱਥੇ।
ਉਹ ਅੱਡਾ ਅੱਗੇ ਹੈ।
ਯਾਨੀ ਕਿ ਇਹ ਬੱਸਾਂ ਜਿਹੜੀਆਂ ਨੇ ਰੁਕਣੀ ਚਾਹੀਦੀ ਹੈ, ਇਹਨਾਂ ਦਾ ਬੱਸ ਸਟੈਂਡ ਪ੍ਰੋਪਰ ਬਣਿਆ।
ਹਾਂ, ਬਾਕੀ ਦੂਜੀ ਗੱਲ, ਜਦ ਸਪੈਸ਼ਲ ਮਲੌਦ ਤੋਂ ਚੱਲਦੀ ਹੈ, ਇੱਥੇ ਕਿਲੋ ਕਿਲੋਮੀਟਰ ਲੰਬਾ ਜਾਮ ਲੱਗਦਾ, ਉਹ ਗੱਡੀਆਂ ਅਨਾਜ ਢੋਂਦੀਆਂ ਨੇ, ਕੋਈ ਉਹ ਨਹੀਂ। ਇੱਥੇ ਬੱਸਾਂ ਖੜੀਆਂ ਨੇ, ਮਗਰ ਟਰੱਕ ਖੜੀ ਜਾਂਦੇ ਨੇ ਆ ਕੇ।
ਹੋਰ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹਦਾ ਹੱਲ ਕਰੋ ਜੀ ਕੋਈ ਬਸ, ਬਹੁਤ ਦੁਖੀ ਆ ਜੀ ਅਸੀਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਦੁਖੀ ਹੋਇਆ?
ਇਹ ਤਾਂ ਜੀ ਜੱਦਾ ਬਾਹਲਾ ਜੱਦਾ ਤਾਂ ਸੜਕ ਮਤਲਬ ਆਹ ਬਣੀ ਆ ਗੱਬੇ ਡਿਵਰਸ਼ਨ ਜਿਹਾ, ਮਤਲਬ ਸੜਕ ਡਬਲ ਹੋਈ ਆ ਜੱਦਾ। ਤੜਕੇ ਸਾਜਰੇ 6 ਵਜੇ ਨੂੰ ਹਰਾ ਲੈ ਕੇ ਜਾਂਦੇ ਆ, ਨਹੀਂ ਇੱਥੋਂ ਦੇ ਲੰਘਿਆ ਨਹੀਂ ਜਾਂਦਾ।
ਵੀ ਤੁਹਾਨੂੰ ਐ ਹੁੰਦਾ ਵੀ ਜੇ ਸਾਜਰੇ ਤੋਂ ਲੇਟ ਹੋ ਗਏ ਇੱਥੇ ਲੰਘਣ ਦੇ ਵਿੱਚ ਪ੍ਰੋਬਲਮ ਆਊ।
ਪਤਾ ਹੀ ਨਹੀਂ ਜੀ, ਕੋਈ ਮਾਰੇ ਲੱਤਾਂ 'ਚ 20 ਵਾਰ ਲੱਗੀਆਂ ਨੇ।
ਹੁਣ ਤੱਕ ਕਿੰਨਾ ਨੁਕਸਾਨ ਤੁਸੀਂ ਇੱਥੇ ਦੇਖਿਆ ਜੀ ਲੋਕਾਂ ਦਾ, ਕਿੰਨਾ ਨੁਕਸਾਨ?
ਇੱਥੇ ਜੀ ਪਹਿਲਾਂ ਤਾਂ ਇੱਕ ਮੁੰਡਾ ਮਰਿਆ, ਸਾਡੇ ਫਰੂਟ ਵਾਲੀ ਰੇਹੜੀ ਹੈ ਉਹਨਾਂ ਦਾ।
ਪੂਰਾ ਪਰ 5-6 ਸਾਲ ਦਾ ਜਵਾਕ ਬੱਚਾ।
ਚੱਲ।
ਕੀ ਹੋਇਆ ਕੀ ਸੀਗਾ ਜੀ, ਦੱਸੋ ਮਾੜਾ ਜਿਹਾ।
ਸੜਕ ਪਾਰ ਕਰਨ ਲੱਗਿਆ ਸੀਗਾ ਜੀ, ਪਰਲੇ ਪਾਸੇ ਜਾਣ ਲੱਗੇ ਫੁੱਟਪਾਥ ਤੇ,
ਸੜਕ ਪਾਰ ਕਰਨ ਲੱਗਿਆ ਸੀ।
ਅੱਛਾ ਜੀ।
ਤੇ 100 ਦੀ ਸਪੀਡ ਤੇ ਗੱਡੀ ਆ ਰਹੀ ਸੀ, ਜਿਹਦੇ ਨਾਲ ਮਤਲਬ ਉਹ ਗੱਡੀ ਨੇ ਚੱਕ ਕੇ ਮਾਰਿਆ, ਮੁੰਡਾ ਤਾਂ ਥਾਂ ਹੀ ਮਰ ਗਿਆ।
ਆਹ ਦੇਖ ਲੈ, ਉਹ
ਫਿਰ ਇੱਕ ਜੱਤਵਾਲ ਦਾ ਫੌਜੀ ਵਿਚਾਰਾ ਮਰਿਆ ਇੱਥੇ।
ਅੱਛਾ ਜੀ।
ਘੱਟੋ ਘੱਟ ਇੱਥੇ 14-15 ਬੰਦੇ ਮਰ ਚੁੱਕੇ ਆ ਜੀ।
ਦੋ ਰੋਪੜ ਦੇ।
ਅੱਛਾ ਜੀ।
ਦੇਖਦੇ ਦੇਖਦੇ ਸਾਡੇ।
ਇਹਦਾ ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ ਹੈ ਜੀ।
ਹਾਂ।
ਹਾਂਜੀ ਹਾਂਜੀ, ਬਹੁਤ ਨੁਕਸਾਨ ਹੋ ਚੁੱਕਿਆ। ਕਈਆਂ ਤਾਂ ਅਪਾਹਜ ਹੋ ਚੁੱਕੇ ਨੇ ਲੋਕ ਜੇ ਜਿਨ੍ਹਾਂ ਦੀ ਹਾਂ ਜੀ, ਮਰਨ ਨਾਲੋਂ ਬਿਹਤਰ ਜ਼ਿੰਦਗੀ ਆ ਉਹਨਾਂ ਦੀ, ਘਟੀਆ ਜ਼ਿੰਦਗੀ ਹੋਈ ਪਈ ਆ ਉਹਨਾਂ ਦੀ।
ਔਰ ਜ਼ਖਮੀ ਵੀ ਬਹੁਤ ਹੋਏ। ਨਹੀਂ ਜਨਾਬ, ਇਹ ਕੁਝ ਪ੍ਰਸ਼ਾਸਨ ਨੂੰ ਕਦੇ ਨਜ਼ਰ ਨਹੀਂ ਆਇਆ ਜੀ? ਕਦੇ ਪ੍ਰਸ਼ਾਸਨ ਨੇ ਇੱਥੇ ਵਿਜ਼ਿਟ ਨਹੀਂ ਕੀਤਾ ਹੈ ਜੀ?
ਕੋਈ ਨਹੀਂ ਪੁੱਛਦਾ ਜੀ, ਕੋਈ ਨਹੀਂ ਗੱਲ ਕਰਦਾ ਇੱਥੇ ਆ ਕੇ, ਕੋਈ ਨਾ ਕੋਈ ਇੱਥੇ ਕੰਟਰੋਲ ਆ, ਕੁਛ ਨਹੀਂ ਹੈਗਾ। ਜੇ ਬੱਤੀ ਵੀ ਲੱਗੀ ਹੋਵੇ ਫੇਰ ਵੀ ਕੁਛ ਆਇਆ ਹੋਵੇ, ਬੱਤੀ ਤਾਂ ਲੱਗੀ ਹੋਈ ਆ।
ਅਰੇ
ਜਿੱਥੇ ਨਹੀਂ ਬੱਤੀ ਲੱਗੀ ਉਹ ਲੱਗਣੀ ਚਾਹੀਦੀ ਉੱਥੇ ਲਾਈਆਂ ਹੋਈਆਂ ਨੇ ਬੱਤੀਆਂ, ਜਿੱਥੇ ਲੱਗਣੀ ਚਾਹੀਦੀ ਉੱਥੇ ਲੱਗੀ ਲਾਈ ਨਹੀਂ।
ਆਪਣੇ ਜਿਹੜੇ ਇੱਥੋਂ ਦੇ ਐਮਐਲਏ ਸਾਹਿਬ ਕੌਣ ਨੇ ਜੀ?
ਇਹ ਇੱਥੇ ਗੱਜਣ ਮਾਜਰਾ ਸਾਹਿਬ ਨੇ ਜੀ।
ਗੱਜਣ ਮਾਜਰਾ ਸਾਹਿਬ ਆਏ ਨੇ ਜੀ ਕਦੇ ਇੱਥੇ?
ਗੱਜਣ ਮਾਜਰਾ ਸਾਹਿਬ ਤਾਂ ਜੀ ਇੱਥੇ ਸਾਡੇ ਕਦੇ ਆਏ ਨਹੀਂ, ਦੇਖੇ ਨਹੀਂ ਹੈਗੇ।
ਆਏ ਨੇ, ਕਈ ਵਾਰੀ ਗੇੜਾ ਮਾਰ ਗਏ ਨੇ ਪਹਿਲਾਂ, ਹੁਣ
ਆਏ ਨੇ ਪਰ ਉਹਨਾਂ ਨੇ ਕੋਈ
ਅੱਗੇ ਨੂੰ ਕਿਹਦਾ ਕਈ ਵਾਰੀ ਪਹਿਲਾਂ ਆਏ ਨੇ, ਉਹਨਾਂ ਕੋਲ ਵੀ ਬੇਨਤੀਆਂ ਕਰੀਆਂ ਨੇ।
ਹਾਂਜੀ ਹਾਂ, ਦੱਸੋ ਦੱਸੋ।
ਉਦੋਂ ਪਹਿਲਾਂ ਅਸੀਂ ਧੀਮਾਨ ਸਾਹਿਬ ਨੂੰ ਵੀ ਬੇਨਤੀਆਂ ਕਰੀਆਂ ਨੇ, ਐਮਐਲਏ ਨੂੰ ਬਥੇਰੀਆਂ ਕਰੀਆਂ, ਸਰਪੰਚਾਂ ਨੂੰ ਬਥੇਰੀਆਂ ਕਰੀਆਂ ਨੇ, ਕੋਈ ਨਹੀਂ ਸੁਣਵਾਈ ਇੱਥੇ ਹੈਗੀ।
ਇਹ ਕੁੱਪਖੁਰਦ ਦੇ ਸਰਪੰਚ ਸਾਹਿਬ ਨੇ ਜੀ ਇਹ ਬਾਕੀ ਇਹਨਾਂ ਤੋਂ ਪਤਾ
ਤੂੰ ਵੀ ਬੋਲ ਰਿਹਾ। ਹਾਂਜੀ ਵੀਰ ਜੀ।
ਹਾਂਜੀ ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਲੋਕ ਦੱਸ ਰਹੇ ਨੇ ਕਿ ਬਹੁਤ ਜ਼ਿਆਦਾ ਮੁਸੀਬਤ ਹੈ।
ਹਾਂਜੀ, ਜਿਹੜਾ ਕੁਛ ਇਹਨਾਂ ਨੇ ਦੱਸਿਆ ਉਹ ਵਾਕਈ ਪ੍ਰੋਬਲਮ ਹੈ। ਇਹ ਨਹੀਂ ਹੈ ਵੀ ਨਹੀਂ, ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਇੱਥੇ। ਐਕਸੀਡੈਂਟ ਵੀ ਬਹੁਤ ਵਾਰ ਹੋ ਚੁੱਕੇ ਨੇ, ਜਾਨਾਂ ਵੀ ਬਹੁਤ ਗਈਆਂ ਨੇ। ਤੇ ਜਿੱਦਾਂ ਤੁਸੀਂ ਪਹਿਲਾਂ ਦੇਖਿਆ ਕੈਮਰੇ ਦੇ ਵਿੱਚ, ਸਵਾਰੀ ਇੱਥੇ ਬਹੁਤ ਜ਼ਿਆਦਾ ਪੈਂਦੀ ਆ। ਇਹ ਜਿਵੇਂ ਲੇਡੀਜ਼ ਨੂੰ 2-2 ਘੰਟੇ ਖੜਨਾ ਵੀ ਪੈਂਦਾ, ਜਿੱਦਾਂ ਉਹ ਰੋਡ ਜਾ ਰਿਹਾ, ਕ੍ਰਾਸ ਹੋ ਰਿਹਾ, ਤੇ ਆਮ ਪਿੰਡਾਂ 'ਚ ਨੂੰ ਸਵਾਰੀ ਹੁੰਦੀ ਆ ਇੱਧਰਲੀ। ਆਹ ਤਾਂ ਹਾਈਵੇ ਵਾਲੀ ਸਵਾਰੀ ਦੂਸਰੀ ਹੋ ਗਈ। ਨਾ ਕੋਈ ਇੱਥੇ ਸਰਕਾਰ ਨੇ ਬਾਥਰੂਮ ਦਾ ਪ੍ਰਬੰਧ ਬੱਚਿਆਂ ਨੂੰ, ਨਾ ਕੈਮਰੇ ਦਾ ਕੋਈ ਉਹੋ ਜਿਹਾ। ਕੈਮਰੇ ਵੀ ਬਹੁਤ ਟਾਈਮ ਤੋਂ ਸਾਡੇ ਚੌਂਕ ਦੇ ਵਿੱਚ ਲੱਗੇ ਜ਼ਰੂਰ ਹੋਏ ਨੇ, ਉਹ ਦੇਖੋ ਸਾਹਮਣੇ।
ਹਾਂ ਬਾਈ।
ਹਾਂ, ਤੇ ਉਹ ਦਿਖਾਵਾ ਹੀ ਆ ਜੀ, ਤੇ ਉਹਨੂੰ ਵੀ ਕੋਈ ਮਤਲਬ ਨਹੀਂ ਰਿਪੇਅਰ ਦਾ ਜਾਂ ਕੋਈ ਉਹਦਾ ਸਿਸਟਮ ਸਹੀ ਤਰੀਕੇ ਨਾਲ ਨਹੀਂ। ਕੱਲ੍ਹ ਕੋਈ ਵਾਰਦਾਤ ਹੁੰਦੀ ਆ, ਉਹਦੇ ਵਿੱਚ ਪਤਾ ਨਹੀਂ ਲੱਗਦਾ, ਨਹੀਂ ਕੈਮਰੇ ਦਾ ਕੁਝ ਮਾੜਾ ਮੋਟਾ ਪਤਾ ਲੱਗ ਜਾਂਦਾ ਜੀ।
ਸਰਪੰਚ ਸਾਹਿਬ, ਜਿਵੇਂ ਤੁਸੀਂ ਸੀਨੀਅਰ ਅਹੁਦੇਦਾਰ ਹੋ ਰਹੇ ਹੋ ਜੀ, ਇੱਥੋਂ ਹੋਰ ਵੀ ਮੋਹਤਬਰ ਹੋ ਤੁਸੀਂ ਇਸ ਇਲਾਕੇ ਦੇ, ਤੁਸੀਂ ਕਿਹੜੇ ਕਿਹੜੇ ਐਫਰਟਸ ਕੀਤੇ ਨੇ ਜੀ ਵੀ ਜਿਹਦੇ ਨਾਲ ਵੀ ਇਹ ਸਮੱਸਿਆਵਾਂ ਜਿਹੜੀਆਂ ਨੇ ਹੱਲ ਹੋਈਆਂ?
ਅਸੀਂ ਤਾਂ ਜੀ ਕਈ ਵਾਰ ਪਹੁੰਚ ਉੱਚ ਅਧਿਕਾਰੀਆਂ ਤੱਕ ਹੀ ਪਹੁੰਚ ਕਰੀ ਆ, ਤੇ ਜਾਨੂੰ ਉਹਨਾਂ ਦੇ ਗੱਲ ਧਿਆਨ ਚ ਆਉਂਦੀ ਆ ਜਾਂ ਉਹ ਥੋੜਾ ਜਿਹਾ ਇੱਧਰ ਨੂੰ ਗੌਰ ਕਰਨ ਲੱਗਦੇ ਨੇ, ਉੱਚ ਅਧਿਕਾਰੀਆਂ ਦੇ ਤਬਾਦਲੇ ਹੋ ਜਾਂਦੇ ਨੇ, ਉਹ ਗੱਲ ਉੱਥੇ ਦੀ ਉੱਥੇ ਫੇਰ ਰਹਿ ਜਾਂਦੀ ਆ ਜੀ। ਨਵੇਂ ਕੋਲੇ ਜਾਂਦੇ ਆ, ਫੇਰ ਥੋੜਾ ਸਮਾਂ ਲੱਗਦਾ, ਜਾਨੂੰ ਉਹ ਮਤਲਬ ਇਸ ਚੀਜ਼ ਨੂੰ ਦੇਖਣ ਲੱਗਦੇ ਨੇ, ਜਾਨੂੰ ਤਬਾਦਲੇ ਹੋ ਜਾਂਦੇ ਆ।
ਸਰਪੰਚ ਸਾਹਿਬ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਐਗਰੀ ਕਰਦਾ, ਕਿਉਂਕਿ ਇਹ ਤਬਾਦਲੇ ਹੁੰਦੇ ਰਹਿੰਦੇ ਨੇ, ਕਿਉਂਕਿ ਇਹ ਕੰਮ ਹੈ ਜਿਹੜਾ ਇਹ ਥੋੜਾ ਸਮਾਂ ਦਾ ਇਹ 'ਚ ਲੱਗੂਗਾ ਕੰਮ।
ਹਾਂਜੀ ਹਾਂਜੀ।
ਤੇ ਜਿਹੜੇ ਆਪਣੇ ਨੁਮਾਇੰਦੇ ਨੇ ਜੀ, ਆਪਣੇ ਜਿਹੜੇ ਮੈਂਬਰ ਪਾਰਲੀਮੈਂਟ ਬਣਦੇ ਨੇ, ਉਹ 5 ਸਾਲ ਲਈ ਬਣਦੇ ਨੇ ਜੀ। ਉਹਨਾਂ ਦਾ ਤਾਂ ਦੇਖੋ ਆਪਾਂ ਕਹਿ ਨਹੀਂ ਸਕਦੇ ਤਬਾਦਲਾ, ਕਿਉਂਕਿ ਉਹਨਾਂ ਨੂੰ ਕਦੇ ਤੁਸੀਂ ਮੈਟਰ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਜੀ?
ਦੇਖੋ, ਐਮਐਲਏ ਸਾਹਿਬ ਦੇ ਕਈ ਵਾਰ ਧਿਆਨ ਦੇ ਵਿੱਚ ਲਿਆਂਦਾ ਜੀ, ਤੇ ਬਸ ਉਹ ਵੀ ਵੋਟਾਂ ਵੇਲੇ ਹੀ ਆਉਂਦੇ ਆ ਜੀ, ਉਸ ਤੋਂ ਬਾਅਦ ਨਹੀਂ।
ਕਿੰਨੀ ਕਿੰਨੀ ਵਾਰ ਹੁਣ ਤੱਕ ਤੁਸੀਂ ਐਮਐਲਏ ਸਾਹਿਬ ਦੇ ਧਿਆਨ ਚ ਲਿਆ ਚੁੱਕੇ ਹੋ?
ਤਿੰਨ ਚਾਰ ਵਾਰ ਲਿਆ ਚੁੱਕੇ ਆ ਜੀ।
ਅੱਛਾ, ਜੇ ਅਸੀਂ ਤੁਹਾਨੂੰ ਹੁਣ ਕਹਿੰਦੇ ਆ ਵੀ ਐਮਐਲਏ ਸਾਹਿਬ ਨੂੰ ਫੋਨ ਕੀਤਾ ਜਾਵੇ ਜਾਂ ਐਮਐਲਏ ਸਾਹਿਬ ਨੂੰ ਇਹਦੇ ਬਾਰੇ ਦੱਸਿਆ ਜਾਵੇ, ਤਾਂ ਤੁਸੀਂ ਫੋਨ ਕਰੋਗੇ ਜੀ ਹੁਣ?
ਦੁਬਾਰਾ ਵੀ ਕਰ ਲਾਂਗੇ ਜੀ, ਕੋਈ ਗੱਲ ਨਹੀਂ।
ਔਰ ਮੈਂਬਰ ਪਾਰਲੀਮੈਂਟ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ ਹੋ? ਨਵੀਂ ਨਵੀਂ ਜਿੱਤ ਹਾਸਲ ਹੋਈ ਹੈ ਜੀ ਦੁਬਾਰਾ ਮੈਂਬਰ ਪਾਰਲੀਮੈਂਟ ਆਪਣੇ ਫਤਿਹਗੜ੍ਹ ਸਾਹਿਬ ਨੂੰ ਜੀ, ਡਾਕਟਰ ਅਮਰ ਸਿੰਘ ਨੂੰ। ਉਹਨਾਂ ਨੇ ਕਦੇ ਇੱਥੇ ਵਿਜ਼ਿਟ ਕੀਤਾ, ਕਦੇ ਲੰਘਦੇ ਵੜਦੇ, ਕਦੇ ਇੱਥੇ ਪ੍ਰੋਗਰਾਮ 'ਚ ਆਏ ਹੋ ਜਾਂ ਕਿਸੇ ਪ੍ਰੋਗਰਾਮ 'ਚ ਆਏ ਹੋ, ਤੁਸੀਂ ਉਹਨਾਂ ਨੂੰ ਦੱਸਿਆ ਹੋਵੇ ਵੀ ਆਹ ਸਾਡੇ ਕੋਲ ਦਿੱਕਤ ਹੈ ਜੀ, ਪਰੇਸ਼ਾਨੀ?
ਨਹੀਂ ਜੀ। ਨਹੀਂ। ਨਹੀਂ, ਉਰੇ ਨਹੀਂ, ਉਹਨਾਂ ਨੂੰ ਦੱਸਿਆ ਵੀ ਨਹੀਂ ਗਾ ਜੀ, ਉਰੇ ਆਏ ਵੀ ਨਹੀਂ ਗਏ ਜੋਗੀ ਮਾਰੇ।
ਨਹੀਂ ਜੀ, ਦੱਸਿਆ ਜੋਗੀ ਬਾਰੇ ਦੱਸਿਆ ਸਾਰਾ। ਜੋਗੀ ਬਾਰੇ ਦੱਸਿਆ, ਹੁਣ ਜਦੋਂ ਵੋਟਾਂ ਵੇਲੇ ਆਏ ਨੇ, ਉਹ ਪਾਣੀ ਦੀ ਸਮੱਸਿਆ ਬਾਰੇ ਵੀ ਦੱਸਿਆ।
ਅੱਛਾ ਜੀ। ਹਾਂਜੀ, ਆਹ ਫੜ ਕੇ ਹੁਣ ਦੱਸੋ, ਹੱਥ ਹੀ ਫੜ ਲਓ, ਹੱਥ ਹੀ ਫੜ ਲਓ, ਦੱਸੋ।
ਉਹਨਾਂ ਨੂੰ ਅਸੀਂ ਹੁਣ ਵੋਟਾਂ ਤੋਂ ਪਹਿਲਾਂ ਵੀ ਧਿਆਨ ਚ ਲਿਆ ਕੇ ਦਿੱਤਾ ਵੀ ਸਾਡੇ ਆਪ ਔਖਾਂ ਨੇ, ਇਹ ਪੂਰੀਆਂ ਕੀਤੀਆਂ ਜਾਣ ਸਾਡੀਆਂ।
ਆ ਕਿਉਂਕਿ ਹੁਣ ਵੋਟਾਂ 'ਚ ਆਏ ਹੋਣਗੇ ਜੀ, ਵੋਟਾਂ 'ਚ ਆਏ ਹੋਣਗੇ।
ਹਾਂ, ਵੋਟਾਂ 'ਚ ਮਿਲ ਕੇ ਗਏ ਨੇ, ਉਹਨਾਂ ਨੂੰ ਵੀ, ਹਾਂ, ਵੋਟਾਂ 'ਚ ਵੀ ਉਹਨਾਂ ਨੂੰ ਦੱਸਿਆ ਸੀ, ਸਾਰਾ ਕੁਝ ਧਿਆਨ 'ਚ ਲਿਆ ਕੇ ਦਿੱਤਾ ਉਹਨਾਂ ਦੇ।
ਹਾਂਜੀ। ਅੱਛਾ ਜੀ।
ਉਹ ਕਹਿੰਦਾ ਵੀ ਵੋਟਾਂ ਤੋਂ ਬਾਅਦ ਦੇਖਾਂਗੇ ਸਾਰਾ ਕੁਝ। ਇਹ ਹੁਣ ਉਸ ਤੋਂ ਬਾਅਦ ਜਦੋਂ ਆਉਣਗੇ ਫਿਰ ਪਤਾ ਲੱਗੂਗਾ।
ਨਹੀਂ, ਵੋਟਾਂ ਤੋਂ ਬਾਅਦ ਤਾਂ ਤਾਂ ਦੇਖਣਗੇ ਨਾ ਜੀ, ਉਹ ਪਹਿਲਾਂ ਐਮਪੀ ਨਹੀਂ ਰਹੇ ਹੈਗੇ, ਉਹ ਤਾਂ ਪਹਿਲਾਂ ਵੀ ਐਮਪੀ ਸੀਗੇ ਜੀ, ਪਹਿਲਾਂ ਕਿਉਂ ਨਹੀਂ ਕੰਮ ਕੀਤਾ ਜੀ?
ਨਹੀਂ, ਪਹਿਲਾਂ ਪਹਿਲਾਂ ਐਮਪੀ ਆ ਜੀ, ਪਹਿਲਾਂ ਆਹ ਸੜਕ ਉਹਨਾਂ ਦੀ ਬਣਾਈ ਹੋਈ ਆ, ਮਲੌਦ ਵਾਲੀ ਦੇ ਏਡੇ ਏਡੇ ਟੋਏ ਸੀਗੇ।
ਪਹਿਲਾਂ ਕਰਿਆ।
ਜਿਹੜੀ ਬਲਾਰਾ ਸਾਹਿਬ ਵਾਲੀ ਬਣਾਈ ਆ, ਉਹ ਵੀ ਉਹਨਾਂ ਦੀ ਬਣਾਈ ਆ, ਏਡੇ ਏਡੇ ਟੋਏ ਸੀਗੇ। ਤੇ ਕਰਿਆ ਕਿਉਂ ਨਹੀਂਗਾ?
ਡਾਕਟਰ ਅਮਰ
ਕਰਿਆ ਉਹਨਾਂ ਨੇ ਕੰਮ?
ਅੱਛਾ ਜੀ।
ਤੇ ਨਾਲੇ ਦੀ ਸਫਾਈ ਵੀ ਨਹੀਂ,
ਨਾਲੇ ਦੀ ਸਫਾਈ ਨਹੀਂ ਹੋ ਰਹੀ ਪਾਣੀ ਦਾ। ਅਸੀਂ ਇਹ ਕਹਿੰਦੇ ਆ ਐਮਐਲਏ ਨੂੰ 20 ਵਾਰ ਕਹਿੰਦੇ ਆ, ਕੋਈ ਨਾਲੇ ਦੀ ਸਫਾਈ ਨਹੀਂ ਹੋ ਰਹੀ।
20 ਸਾਲ 10 ਸਾਲ ਹੋ ਗਏ ਹੋਣਗੇ ਜੀ, ਸਫਾਈ ਨਹੀਂ ਹੋਈ।
ਸਰਪੰਚ ਸਾਹਿਬ ਕਹਿ ਰਹੇ ਨੇ ਵੀ 10 ਸਾਲ ਹੋ ਗਏ ਜੀ ਨਾਲੇ ਦੀ ਸਫਾਈ ਨਹੀਂ ਹੋਈ।
ਸਫਾਈ ਨਹੀਂ ਹੋਈ ਜੀ, ਨਹੀਂ ਹੋਈ ਜੀ।
ਜਦ ਤੋਂ ਬਣਿਆ ਹੋਈ ਨਹੀਂ ਜੀ।
ਅੱਛਾ, ਹਾਂ ਦੱਸੋ, ਹੋਰ ਦੱਸੋ ਫਿਰ ਐਮਪੀ ਸਾਹਿਬ ਨੇ ਕੀ
ਨਾ ਤਾਂ ਇੱਥੇ ਪੀਣ ਵਾਲਾ ਪਾਣੀ ਆ ਸਰਕਾਰੀ ਕੋਈ, ਨਾ ਕੋਈ ਬਾਥਰੂਮ ਆ, ਨਾ ਕੋਈ ਲੇਡੀ ਵਾਸਤੇ ਕੋਈ ਬਾਥਰੂਮ ਨਹੀਂ ਬਣਿਆ ਹੋਇਆ।
ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਕੋਈ ਵੀ ਸੁਣਵਾਈ ਹੈ ਜ਼ੀਰੋ ਜ਼ੀਰੋ,
ਕੋਈ ਸਹੂਲਤ ਨਹੀਂ ਹੈਗੀ ਇੱਥੇ। ਜ਼ੀਰੋ ਜ਼ੀਰੋ ਪੁਆਇੰਟ ਆ ਜੀ, ਜ਼ੀਰੋ ਪੁਆਇੰਟ।
ਇਹ ਤਾਂ ਬੜੀ ਮਾੜੀ ਗੱਲ ਹੈ
ਆ ਜਿਹੜਾ ਪਾਣੀ ਵੀ ਆ, ਲੋਕਾਂ ਦਾ ਆਪਣੀਆਂ ਟੂਟੀਆਂ ਲਵਾਈਆਂ ਹੋਈਆਂ, ਨਾ ਕਿ ਸਰਕਾਰ ਦੀਆਂ ਨੇ ਇੱਥੇ ਕੋਈ।
ਇਹ ਤਾਂ ਬਹੁਤ ਜ਼ਿਆਦਾ ਜਿੱਥੇ ਹੈਰਾਨੀ ਵਾਲੀ ਗੱਲ ਹੈ, ਨੁਕਸਾਨ ਵਾਲੀ ਗੱਲ ਹੈ, ਉੱਥੇ ਬਹੁਤ ਸ਼ਰਮ ਵਾਲੀ ਗੱਲ ਹੈ ਜੀ। ਜਿਵੇਂ ਤੁਸੀਂ ਦੱਸ ਰਹੇ ਹੋ ਵੀ ਲੇਡੀਜ਼ ਵਾਸਤੇ ਤਾਂ ਇੱਥੇ ਵਾਸ਼ਰੂਮ ਵਗੈਰਾ ਤੱਕ ਨਹੀਂ ਹੈ ਜੀ।
ਨਹੀਂ ਜੀ, ਨਹੀਂ।
ਇੰਨੀ ਵੱਡੀ ਮਾਰਕੀਟ ਹੋਵੇ।
ਨਹੀਂ ਹੈਗਾ ਜੀ। ਦੂਜਾ ਹੁਣ ਅਸੀਂ ਜਦੋਂ ਐਕਸੀਡੈਂਟ ਹੁੰਦਾ, ਜਦੋਂ ਅਸੀਂ ਚੱਕਦੇ ਆ, ਸਾਰੇ ਦੁਕਾਨਦਾਰ ਇਕੱਠੇ ਹੋ ਕੇ ਚੱਕਦੇ ਆ, ਨਾਲ ਸਾਨੂੰ ਐਂਬੂਲੈਂਸ ਬੁਲਾਉਂਦੇ ਆ, ਫਿਰ ਤਾਂ ਉਹ ਲੈ ਕੇ ਜਾਂਦੇ ਆ। ਚੱਕਰ ਆ ਵੀ ਇੱਥੇ ਜਿਹੜਾ ਹੈਗਾ ਨਾ, ਜੇ ਪੁਲਿਸ ਦਾ ਵੀ ਪ੍ਰਬੰਧ ਤਕੜਾ ਹੋਵੇ ਇੱਥੇ, ਤਾਂ ਵੀ ਐਕਸੀਡੈਂਟ ਘਟਣਾ।
ਦੋ ਜ਼ਿਲ੍ਹਿਆਂ ਦੇ ਪੈਂਦੇ ਲੋਕ ਇੱਥੇ ਨੇਗੇ ਜੀ। ਅੱਗੋਂ ਆਹ ਜੋਗੀ ਮਾਜਰਾ ਲੁਧਿਆਣੇ 'ਚ ਪੈਂਦਾ ਹੈ। ਇਹਦੇ ਕਰਕੇ ਇਹ ਮਤਲਬ ਆਹ ਇੱਥੇ ਅੱਡੋ ਅੱਡੋ ਦੇ ਲੋਕਾਂ ਦੇ, ਮਤਲਬ ਪਿੰਡਾਂ ਦੀਆਂ ਤੱਕ ਦੋ ਜ਼ਿਲ੍ਹਿਆਂ ਦੇ ਲੋਕ ਨੇ। ਇਹ ਇੱਕ ਟੋਟਾ, ਕੁੱਪ ਦਾ ਟੋਟਾ ਹੀ ਬਣ ਕੇ ਰਹਿ ਗਿਆ ਜੀ। ਇਹਦੀ ਕੋਈ ਪੁੱਛ ਨਹੀਂ ਹੈਗੀ। ਇਹਨੂੰ ਐਮਪੀ ਕਰ ਸਕਦਾ, ਕਿਉਂਕਿ ਐਮਪੀ ਹਲਕਾ ਵੀ ਫਤਿਹਗੜ੍ਹ ਚ ਆਉਂਦਾ, ਅਮਰਗੜ੍ਹ ਵੀ ਇਹ ਚ ਆਉਂਦਾ।
ਜੀ ਦੇਖੋ, ਐਮਐਲਏ ਵੀ ਬਹੁਤ ਕੁਝ ਕਰ ਸਕਦਾ ਹੈ ਜੀ। ਐਮਐਲਏ ਹੱਥ 'ਚ ਵੀ ਬਹੁਤ ਪਾਵਰ ਹੁੰਦੀ ਹੈ, ਪਰ ਨੁਮਾਇੰਦਗੀ ਕੀਤੀ ਹੋਈ ਆਪਾਂ ਨੇ ਐਮਐਲਏ ਦੇ।
ਨਹੀਂ ਜੀ, ਹੁਣ ਯਾਰ ਕੋਈ ਐਮਐਲਏ ਸਾਹਿਬ ਜੇ ਕੋਈ ਹੁਣ ਕਰਨਾ ਚਾਹਣ ਤਾਂ ਬਹੁਤ ਕੁਝ ਹੋ ਸਕਦਾ ਜੀ। ਕਰਨਾ ਚਾਹਣ ਤਾਂ ਬਹੁਤ ਕੁਝ ਹੋ ਸਕਦਾ। ਗੌਰਮੈਂਟ ਕਾਹਤੇ ਕਿਹਾ ਕਰੇ ਜੋ ਮਿੰਟ ਮਿੰਟ ਤੇ ਗੌਰ ਕਰੇ, ਗੌਰ ਤਾਂ ਕੋਈ ਗੌਰਮੈਂਟ ਕਰਦੀ ਨਹੀਂ। ਗੌਰਮੈਂਟ ਤਾਂ ਕਿਹਾ ਜਾਂਦਾ ਵੀ ਗੌਰਮੈਂਟ ਮਿੰਟ ਤੇ ਗੌਰ ਕਰੇ, ਗੌਰ ਤਾਂ ਇਹ 5 ਸਾਲ ਲੰਘ ਤਾਂ ਨਹੀਂ ਗੌਰ ਹੁੰਦੀ।
ਹੁਣ ਲਾਸਟ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਹੋਰ?
ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਆ ਵੀ ਇੱਥੇ ਮਤਲਬ ਜਿਹੜੇ ਸਾਡੀਆਂ ਸਮੱਸਿਆਵਾਂ ਹੁਣ ਦੱਸੀਆਂ ਨੇ, ਇੱਕ ਨਾਲਿਆਂ ਦੀ ਸਫਾਈ ਹੋਣੀ ਚਾਹੀਦੀ ਆ। ਨਾਲੇ ਜੱਦੇ ਇਹ ਬਣੇ ਨੇ, ਮਿੱਟੀ ਜਿਹੜੀ ਵਿੱਚ ਭਰ ਗਈ, ਉਹ ਕੱਢ ਕੱਢ ਕੇ ਪੱਥਰ ਨਹੀਂ ਧਰੇ, ਉਵੇਂ ਹੀ ਪੱਥਰ ਧਰਤੇ ਇਹਨਾਂ ਨੇ।
ਆਹ ਵਧੀਆ ਕਰਦਾ।
ਹਾਂ ਜੀ, ਉਵੇਂ, ਹਾਂ, ਉਵੇਂ ਉਵੇਂ ਪੱਥਰ ਧਰਤੇ। ਹਾਂ ਜੀ, ਮਿੱਟੀ ਵਿੱਚ ਮਿੱਟੀ ਨਾਲ ਖਾਲੇ ਭਰ ਗਏ, ਉਹਨਾਂ ਨੇ ਮਿੱਟੀ ਕੱਢਣ ਦੀ ਕੋਸ਼ਿਸ਼ ਨਹੀਂ ਕਰੀ, ਪੱਥਰ ਧਰਤੇ ਉੱਤੇ।
ਤੁਸੀਂ ਕਹਿਣਾ ਸੀ ਉਹਨਾਂ ਨੂੰ।
ਬਥੇਰਾ ਕਹਿੰਦੇ ਰਹੇ ਆ ਜੀ ਸਾਡੇ ਵਰਗੇ।
ਇਹਨਾਂ ਨੂੰ ਹੁਣ ਕੀ ਜੀ, ਮੈਂ ਮੂਹਰੇ ਬੀਨ ਵਜਾਉਣ ਦਾ ਕੀ ਫਾਇਦਾ ਜੀ? ਆਹ ਹੁਣ ਤੁਹਾਡੇ ਕੋਲੇ, ਤੁਹਾਡੇ ਤੱਕ ਪਹੁੰਚ ਦੀ ਗੱਲ ਕਰਦੀ, ਤੁਸੀਂ ਕਰਦੇ ਹੋ ਪਹੁੰਚ ਦੀ ਗੱਲ।
ਦੇਖੋ, ਆਪਾਂ ਸਾਰੇ ਆਪਣਾ ਫਰਜ਼ ਜੇ ਨਿਭਾਵਾਂਗੇ ਨਾ, ਉਹ ਵੀ ਜ਼ਰੂਰੀ ਹੈ। ਇੱਕ ਬੰਦੇ ਦੇ ਕਰਨ ਵਾਲਾ ਕੁਝ ਨਹੀਂ ਹੋਣਾ ਹੈਗਾ। ਜੇ ਤੁਸੀਂ ਕਹੋਗੇ ਮੈਂ ਆਪਣੇ ਖਬਰ ਲਾ ਕੇ ਆਪਾਂ ਹੱਲ ਕਰਨਾ, ਇਹ ਵੀ ਹੱਲ ਨਹੀਂ ਹੈ।
ਨਹੀਂ, ਕੋਈ ਨਾ ਜੀ, ਅਸੀਂ ਇੱਕ ਵਾਰੀ ਫੇਰ ਗੌਰ ਜਾਵਾਂਗੇ, ਕਰਾਂਗੇ। ਆ ਸਰਪੰਚ ਸਾਹਿਬ ਖੜੇ ਨੇ।
ਉਹਨਾਂ ਦੀ ਕੰਪਲੇਂਟ ਕਰਿਆ ਕਰੋ, ਕੰਪਲੇਂਟ ਕਰਿਆ ਕਰੋ।
ਹਾਂਜੀ।
ਜ਼ਰੂਰੀ ਨਹੀਂ ਵੀ ਜੇ ਨਹੀਂ ਸੁਣਦੇ ਤਾਂ ਕੰਪਲੇਂਟ ਕਰੋ। ਡੀਸੀ ਸਾਹਿਬ ਬੈਠੇ ਨੇ, ਐਸਡੀਐਮ ਸਾਹਿਬ ਬੈਠੇ ਨੇ, ਐਮਐਲਏ ਸਾਹਿਬ ਨੇ, ਉਹਨਾਂ ਕੋਲ ਕੰਪਲੇਂਟ ਕਰਿਆ।
ਹਾਂ, 1995 ਦੀ 94 ਦੀ ਦੁਕਾਨ ਕਰਦਾ ਜੀ ਮੈਂ ਉਰੇ ਕੁੱਪ ਅੱਡੇ ਤੇ।
1999।
94 95 ਦੀ ਦੁਕਾਨ ਆ ਮੇਰੀ ਉਰੇ। ਯਾਨੀ ਮੈਂ ਨਹੀਂ ਇੱਥੇ ਦੇਖਿਆ ਵੀ ਕਿਸੇ ਐਮਐਲਏ ਨੇ ਜਾਂ ਕਿਸੇ ਐਮਪੀ ਨੇ ਜਾਂ ਕਿਸੇ ਸਿਮਰਨਜੀਤ ਸਿੰਘ ਮਾਨ ਨੇ, ਉਹ ਜਦ ਪਹਿਲਾਂ ਬਰਨਾਲੇ ਨੂੰ ਹਰਾਇਆ ਉਹਨਾਂ ਨੇ, ਇੱਥੇ ਪਹਿਲੀ ਵਾਰੀ ਸਾਰੇ ਪੰਜਾਬ 'ਚ ਉਹਨੇ ਇੱਥੇ ਐਂਬੂਲੈਂਸ ਦਿੱਤੀ ਸੀਗੀ।
ਹੁਣ ਐਂਬੂਲੈਂਸ ਹੈ ਨਹੀਂ ਇੱਥੇ?
ਨਹੀਂ, ਹੁਣ ਨਹੀਂ, ਹੁਣ ਤਾਂ ਬਸ ਪੁਲਿਸ ਵਾਲੇ ਹੀ ਲੈ ਕੇ ਜਾਇਆ, ਪੁਲਿਸ ਵਾਲੇ ਮੁਲਾਜ਼ਮ ਨੇ, ਗੱਡੀ ਵਾਲੇ ਇਹੀ ਲੈ ਕੇ ਜਾਂਦੇ ਆ ਜੀ।
ਹੁਣ ਐਂਬੂਲੈਂਸ ਵੀ ਹੈ ਨਹੀਂ। ਅਗਰ ਰੱਬ ਨਾ ਕਰੇ ਐਂਬੂਲੈਂਸ ਦੀ ਲੋੜ ਪੈਂਦੀ ਹੈ ਤਾਂ ਕਿੰਨੇ ਸਮੇਂ 'ਚ ਪਹੁੰਚਦੀ ਐਂਬੂਲੈਂਸ ਇੱਥੇ?
ਐਂਬੂਲੈਂਸ ਜੀ ਹੁਣ ਫੋਨ ਕਰ ਦਈਦਾ ਜੀ। ਵੈਸੇ ਤਾਂ ਹੁਣ ਟ੍ਰੈਫਿਕ ਉਹ ਤਾਂ ਪੁਲਿਸ ਵਾਲੇ ਤਾਂ ਕਰਦੀ ਨਾ ਨੇ, ਪੁਲਿਸ ਵਾਲੇ ਹੀ ਚੱਕਦੇ ਆ।
ਸਰਪੰਚ ਸਾਹਿਬ ਕਹਿੰਦੇ ਨੇ ਵੀ ਅੱਧਾ ਘੰਟਾ ਘੱਟੋ ਘੱਟ ਲੱਗ ਜਾਂਦਾ।
ਲੱਗ ਜਾਂਦਾ ਜੀ, ਹਾਂਜੀ।
ਸਹਿਮਤ ਹੋ ਤੁਸੀਂ?
ਹਾਂਜੀ ਹਾਂਜੀ।
ਓਨੇ ਚਿਰ ਨੂੰ ਤਾਂ ਫਿਰ ਦੇਖੋ ਜਿਹੜਾ ਕੀ ਹੋ ਸਕਦਾ ਪੇਸ਼ੈਂਟ ਨੂੰ ਐਮਰਜੈਂਸੀ ਹੋਵੇ,
ਹਾਂਜੀ, ਬਹੁਤ ਕੁਝ ਹੋ ਸਕਦਾ ਜੀ।
ਹਾਂ, ਵਿਚਾਰਾ ਨੁਕਸਾਨ ਤਾਂ ਪੇਸ਼ੈਂਟ ਤਾਂ ਉਹਦਾ ਹੋ ਜਾਣਾ, ਪਰ ਜਿਹੜਾ ਵੀ ਜਿਹਨੂੰ ਲੋੜ ਹੈ ਐਂਬੂਲੈਂਸ ਦੀ।
ਹਾਂਜੀ, ਜਦ ਹੈ ਮਤਲਬ ਇਹਦੇ ਥੋੜੀ ਜਿਹੀ ਗੌਰ ਕੀਤੀ ਜਾਵੇ ਜਾਂ ਸਰਕਾਰ ਨੂੰ, ਤੁਸੀਂ ਸਰਕਾਰ ਤੱਕ ਪਹੁੰਚਾਓ ਗੱਲ ਇਹ ਰਹੀ। ਅਸੀਂ ਵੀ ਜਾ ਕੇ ਮਿਲਾਂਗੇ, ਐਮਐਲਏ ਸਾਹਿਬ ਨੂੰ ਵੀ ਮਿਲਾਂਗੇ, ਐਮਪੀ ਨੂੰ ਵੀ ਮਿਲਾਂਗੇ।
ਧੰਨਵਾਦ।
ਠੀਕ ਹੈ।
ਹਾਂਜੀ ਜਿੰਮੀ ਜੀ, ਜਿਵੇਂ ਆਪਾਂ ਅੱਜ ਨਿਊਜ਼ ਕਵਰ ਕਰ ਰਹੇ ਹਾਂ ਜੀ, ਇੱਕ ਬਹੁਤ ਗੰਭੀਰ ਮੁੱਦਾ ਹੈ ਜੀ, ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਹੋ ਜੀ ਆਪਣਾ?
ਸਰ, ਸਾਡਾ ਜਿਹੜਾ ਵਿਚਾਰ ਆ ਉਹ ਇਹ ਆ ਕਿ ਗੱਡੀ ਉਰੇ ਨਾ ਬਹੁਤ ਜ਼ਿਆਦਾ ਸਪੀਡ ਨਾਲ ਆਉਂਦੀ ਆ ਤੇ ਐਕਸੀਡੈਂਟ ਹੁੰਦੇ ਨੇ, ਉਹੀ ਕਾਰਨ ਆ। ਉਹ ਡੇਲੀ ਐਕਸੀਡੈਂਟ ਹੋਣਾ, ਅਸੀਂ ਉਰੇ ਦੁਕਾਨਦਾਰ ਆ, ਸਾਨੂੰ ਰੋਜ਼ ਦੇਖਦੇ ਹਾਂ ਅਸੀਂ ਐਕਸੀਡੈਂਟ ਹੁੰਦੇ ਨੇ। ਜਿਹੜਾ ਮੇਨ ਕਾਰਨ ਸਾਨੂੰ ਲੱਗਿਆ ਉਹ ਹੈਗਾ ਕਿ ਗੱਡੀ ਸਪੀਡ, ਨਾ ਤਾਂ ਉਰੇ ਕੋਈ ਲਾਈਟ ਦਾ ਪ੍ਰਬੰਧ ਆ ਜੋ ਇਸ਼ਾਰਾ ਲਾਈਟ ਲੱਗ ਜਾਵੇ ਜਾਂ ਦੂਸਰੀ ਲਾਈਟ ਲੱਗ ਜਾਵੇ, ਜਿਹਦੇ ਨਾਲ ਪਤਾ ਲੱਗ ਜਾਵੇ ਜਿਹੜੇ ਰਾਹਗੀਰ ਨੇ ਉਹਨਾਂ ਨੂੰ ਵੀ ਉਰੇ ਕੱਟ ਹੈਗਾ ਜਾਂ ਉਰੇ ਕੋਈ ਵੀ ਹੈ, ਉਹਦੇ ਕਰਕੇ ਗੱਡੀ ਸਲੋ ਹੋਈ ਵੀ। ਨਾ ਉਰੇ ਕੋਈ ਹੰਪ ਹੈ, ਨਾ ਕੋਈ ਵੀ ਕਿਸੇ ਤਰ੍ਹਾਂ ਦਾ ਇਸ਼ਾਰਾ ਲੱਗਿਆ ਨਹੀਂ ਹੋਇਆ ਵੀ ਉਰੇ ਕੱਟ ਹੈਗਾ, ਗੱਡੀ ਸਲੋ ਹੋਵੇ। ਗੱਡੀ ਇਸ ਕਰਕੇ ਸਲੋ ਨਹੀਂ ਹੁੰਦੀ ਕਿਉਂਕਿ ਉਹਨਾਂ ਨੂੰ ਕੋਈ ਇਸ਼ਾਰਾ ਨਹੀਂ ਦਿਖਦਾ। ਉਰੇ ਗੱਡੀ ਬਹੁਤ ਜ਼ਿਆਦਾ ਸਪੀਡ ਨਾਲ ਜਾਂਦੀ ਆ ਔਰ ਐਕਸੀਡੈਂਟ ਡੇਲੀ ਹੁੰਦੇ ਨੇ। ਅਸੀਂ ਦੁਕਾਨਦਾਰ ਆ, ਸਾਨੂੰ ਪਤਾ, ਅਸੀਂ ਰੋਜ਼ ਚੱਕਦੇ ਆ। ਸਾਡਾ ਇਹੀ ਹੱਲ ਆ, ਸਾਨੂੰ ਇਹੀ ਲੱਗਿਆ ਕਿ ਇੱਥੇ ਜਾਂ ਤਾਂ ਹੰਪ ਬਣ ਜਾਣ ਜਿਹਨਾਂ ਨਾਲ ਗੱਡੀ ਹੌਲੀ ਹੋ ਜਾਵੇ ਤੇ ਉਰੇ ਜਿਹੜੀ ਰੈੱਡ ਲਾਈਟ ਆ ਉਹ ਲੱਗੇ ਜਾਂ ਇਸ਼ਾਰਾ ਲਾਈਟ ਲੱਗੇ, ਇਸ ਤਰ੍ਹਾਂ ਦੀ ਕੋਈ
ਵੀ ਜਿਹੜੀ ਰਾਹਗੀਰ ਨੂੰ ਕੋਈ ਨਾ ਕੋਈ ਸਿਗਨਲ ਮਿਲਣਾ ਚਾਹੀਦਾ।
ਹਾਂ, ਕੋਈ ਸਿਗਨਲ ਮਿਲਣਾ ਚਾਹੀਦਾ ਜਿਹਦੇ ਨਾਲ ਉਹਨਾਂ ਨੂੰ ਪਤਾ ਲੱਗ ਜਾਵੇ ਵੀ ਇਹ ਏਰੀਆ ਥੋੜਾ ਡੇਂਜਰ ਏਰੀਆ ਜਾਂ ਉਰੇ ਕੱਟ ਨੇ ਆ, ਰੋਂਗ ਸਾਈਡ ਤੋਂ ਦੂਜੀ ਸਾਈਡ ਤੋਂ ਬੰਦੇ ਆਉਂਦੇ ਨੇ।
ਇੱਕ ਇੱਥੇ ਰੋਂਗ ਸਾਈਡ ਤੋਂ ਬਹੁਤ ਜ਼ਿਆਦਾ ਬੰਦੇ ਆਉਂਦੇ ਨੇਗੇ, ਰੋਂਗ ਸਾਈਡ ਕਰਕੇ ਵੀ ਜ਼ਿਆਦਾ ਬਹੁਤ ਇੱਥੇ ਐਕਸੀਡੈਂਟ ਹੁੰਦੇ ਨੇਗੇ ਤੇ ਇਹ ਵੀ ਮੇਨ ਪ੍ਰੋਬਲਮ ਹੈਗੀ ਹੈ ਇੱਥੇ।
ਰੋਂਗ ਸਾਈਡ ਆਉਣ ਦਾ ਕੀ ਕਾਰਨ ਹੈ ਜੀ? ਕਿਉਂ ਰੋਂਗ ਸਾਈਡ ਲੋਕ ਆਉਂਦੇ?
ਰੋਂਗ ਸਾਈਡ ਜੀ ਹੁਣ ਦੇਖੋ ਸਾਹਮਣੇ ਚੌਂਕ ਆ, ਚੌਂਕ ਤੋਂ ਅਗਲੇ ਨੇ ਇੱਧਰ ਜਾਣਾ ਵਾ, ਦੇਖੋ ਪਿੰਡ ਵਿੱਚ ਜਾਣਾ ਵਾ, ਪਿੰਡ ਆ ਇੱਧਰਲੇ ਪਾਸੇ, ਤੇ ਇੱਧਰਲੇ ਪਾਸੇ ਜਾਣ ਦੀ ਉੱਪਰ ਦੀ ਘੁੰਮ ਕੇ ਆਉਣ ਦੀ ਬਜਾਏ ਪਿੰਡ ਦੇ ਵਿੱਚ ਦੀ ਹੋ ਕੇ ਹੋ ਜਾ, ਇੱਧਰਲੇ ਰੋਂਗ ਸਾਈਡ ਹੋ ਕੇ ਜਾਂਦਾ ਪਿੰਡ ਦੇ ਵਿੱਚ ਦੀ ਬੰਦਾ।
ਕਿਉਂਕਿ ਇੱਧਰਲੇ ਪਾਸੇ ਪਿੰਡ ਨੇ ਜਿੱਧਰ ਤੁਸੀਂ। ਇਹ ਫਿਰ ਜਿਹੜੇ ਰੋਂਗ ਸਾਈਡ ਜਾਂਦੇ ਨੇ ਉਹਨਾਂ ਦੀ ਵੀ ਕੋਈ ਮਜਬੂਰੀ ਹੈ ਜੀ?
ਮਜਬੂਰੀ ਹੋਈ ਜੀ, ਕੱਟ ਅੱਗੇ ਜਾ ਕੇ ਬਹੁਤ ਅੱਗੇ ਜਾ ਕੇ ਕੱਟ ਉਹਨਾਂ ਦਾ ਪਿੰਡ ਵਿੱਚ ਜਾਣ ਵਾਸਤੇ।
ਅੱਛਾ ਜੀ, ਉਹ ਮਜਬੂਰੀ ਤਾਂ ਨਹੀਂ ਫਿਰ ਕਹਿ ਸਕਦੇ, ਕਿਉਂਕਿ ਉਹ ਥੋੜਾ ਜਿਹਾ ਇਹ ਸੋਚ ਲੈਂਦੇ ਹੋਣਗੇ ਟਾਈਮ ਦੀ ਬੱਚਤ ਹੁੰਦੀ ਹੈ ਜਦੋਂ ਮੁੜਨਾ ਉਹਦੇ ਨਾਲ ਫਿਰ ਪਤਾ ਲੱਗਿਆ ਜੀ ਐਕਸੀਡੈਂਟ ਵੀ ਹੋ ਜਾਂਦਾ ਕਈ ਵਾਰੀ।
ਵੀ ਸਾਡੀ ਟਾਈਮ ਦੀ ਬੱਚਤ ਹੁੰਦੀ ਆ, ਤੇਲ ਦੀ ਬੱਚਤ ਹੁੰਦੀ ਆ। ਹਾਂ, ਹਾਂਜੀ। ਐਕਸੀਡੈਂਟ ਵੀ ਹੋ ਜਾਂਦਾ, ਹਾਂਜੀ।
ਠੀਕ ਹੈ ਜੀ। ਤੇ ਇਹਦਾ ਫਿਰ ਹੋਰ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਇਸ ਮੈਟਰ ਦੇ ਬਾਰੇ?
ਇਹ ਜਿਹੜਾ ਰੋਂਗ ਸਾਈਡ ਵੀਰ ਨੇ ਦੱਸਿਆ, ਇਹ ਸਮੱਸਿਆ ਹੈਗੀ ਆ ਤੇ ਰੋਂਗ ਸਾਈਡ ਦੇ ਨਾਲ ਨਾਲ ਉਰੇ ਸੜਕ ਦੇ ਉੱਪਰ ਨਾ ਕੁਝ ਗੱਡੀਆਂ ਖੜਾ ਲੈਂਦੇ ਆ, ਕੋਈ ਵਾਹਨ ਖੜਾ ਲੈਂਦੇ ਨੇ, ਉਹਦੇ ਨਾਲ ਹੋਰ ਜ਼ਿਆਦਾ ਸਮੱਸਿਆ ਆਉਂਦੀ ਆ, ਕਿਉਂਕਿ ਇੱਕ ਤਾਂ ਰੋਂਗ ਸਾਈਡ ਤੋਂ ਦੂਸਰੀ ਸਾਈਡ ਤੋਂ ਬੰਦੇ ਆ ਰਹੇ ਨੇ, ਦੂਸਰੀ ਸਾਈਡ ਇੱਧਰਲੀ ਸਾਈਡ ਤੇ ਕੁਝ ਗੱਡੀਆਂ ਲੋਕ ਖੜਾ ਲੈਂਦੇ ਨੇ, ਵਾਹਨ ਸੜਕ ਦੇ ਉੱਪਰ ਖੜੇ ਜਾਂਦੇ ਨੇ, ਉਹਨਾਂ ਕਰਕੇ ਹੋਰ ਜ਼ਿਆਦਾ ਦਿੱਕਤ ਆਉਂਦੀ ਆ, ਫਿਰ ਰੋਂਗ ਸਾਈਡ ਆਉਂਦੇ ਨੇ ਉਹ।
ਹਾਂਜੀ, ਕੁਝ ਆਪਣੇ ਵਿਚਾਰ ਇਹ ਵੀ ਆਏ ਨੇ ਜੀ, ਜਿਹੜੀਆਂ ਬੱਸਾਂ ਨੇ ਜੀ, ਇਹਨਾਂ ਵਾਸਤੇ ਬੱਸ ਸਟੈਂਡ ਬਣੇ ਨੇ ਜੀ ਸਪੈਸ਼ਲ, ਬਕਾਇਦਾ ਦੋਨੋਂ ਤਰਫ ਬੱਸ ਸਟੈਂਡ ਬਣੇ ਨੇ, ਤੇ ਬੱਸਾਂ ਨੂੰ ਉੱਥੇ ਖੜਾਉਣਾ ਚਾਹੀਦਾ ਜੀ, ਇਹ ਵੀ ਇੱਕ ਸਲਾਹ ਦਿੱਤੀ ਗਈ ਹੈ ਜੀ।
ਨਹੀਂ ਸਰ, ਉਹ ਠੀਕ ਆ, ਉਹਨਾਂ ਨੇ ਆਪਣਾ ਪੱਖ ਰੱਖਿਆ, ਉਹਨਾਂ ਨੇ ਆਪਣੇ ਤਰੀਕੇ ਨਾਲ ਦੱਸਿਆ, ਸਾਨੂੰ ਉਹ ਤੋਂ ਕੋਈ ਦੁੱਖ ਨਹੀਂ।
ਤੁਸੀਂ ਕਿੰਨਾ ਸਹਿਮਤ ਰੱਖਦੇ ਹੋ?
ਨਹੀਂ ਸਰ, ਅਸੀਂ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਨਹੀਂ, ਕਿਉਂਕਿ ਜਿਹੜਾ ਕੱਟ ਆ ਉਹ ਉਰੇ ਬੱਸ ਖੜਦੀ ਆ ਕੇ, ਸਭ ਤੋਂ ਬੜੀ ਗੱਲ ਆ ਉਰੇ ਬੰਦੇ ਸਵਾਰੀਆਂ ਲੇਡੀਜ਼ ਆਉਂਦੀਆਂ ਨੇ, ਬੱਚਿਆਂ ਨੂੰ ਸਿਕਿਉਰ ਫੀਲ ਕਰਦੇ ਨੇ। ਜਿਹੜੇ ਕੱਟ ਨੇ ਬਹੁਤ ਜ਼ਿਆਦਾ ਦੂਰ ਨੇ, ਨਾ ਤਾਂ ਉੱਥੇ ਪਾਣੀ ਦਾ ਕੋਈ ਪ੍ਰਬੰਧ ਹੈਗਾ ਉਹਨਾਂ ਵਾਸਤੇ, ਨਾ ਬੈਠਣ ਦਾ ਕੁਝ ਵੀ। ਉਰੇ ਦੁਕਾਨਾਂ ਦੇ ਵਿੱਚ ਪਾਣੀ ਦਾ ਇੰਤਜ਼ਾਮ, ਖਾਣ ਪੀਣ ਦਾ ਬੱਚਿਆਂ ਨੂੰ ਇੰਤਜ਼ਾਮ, ਉਰੇ ਸਿਕਿਉਰ ਫੀਲ ਹੋਇਆ। ਜਿਵੇਂ ਕਿ ਰਾਤ ਨੂੰ ਲੇਟ ਹੁੰਦਾ, ਮਨ 8-9 ਵੱਜ ਜਾਂਦੇ ਨੇ।
ਕੋਈ ਲੇਟ ਵੀ ਹੋਊਗਾ ਤਾਂ ਉਹ ਸਿਕਿਉਰਿਟੀ ਫੀਲ ਕਰ।
ਹਾਂ ਹਾਂ ਬਿਲਕੁਲ, ਉਰੇ ਦੁਕਾਨਦਾਰ ਨੇ, ਉਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਂਦੀ। ਉੱਥੇ ਦੂਰ ਅਗਰ ਉਹਨਾਂ ਨਾਲ ਕੋਈ ਵੀ ਘਟਨਾ ਹੋ ਸਕਦੀ ਹੈ ਤੇ ਉਹ ਉਹਨਾਂ ਕਰਕੇ ਦਿੱਕਤ ਹੈ, ਕਿਉਂਕਿ ਬਜ਼ੁਰਗ ਵੀ ਨੇ ਵਿੱਚ ਸਵਾਰੀਆਂ, ਉਹ ਦੂਰ ਜਾ ਕੇ ਬੈਠਣਗੇ, ਹੋਰੋਂ ਜਾ ਕੇ ਉਹਦੇ ਨਾਲ ਦਿੱਕਤ ਆ ਸਕਦੀ ਹੈ।
ਨਾਲੇ ਫਿਰ ਸਵਾਰੀਆਂ ਕੋਲ ਕਈ ਵਾਰੀ ਬੈਗ ਵੀ ਹੁੰਦਾ ਹੈ ਜੀ, ਬੱਚੇ ਵੀ ਹੁੰਦੇ ਨੇ।
ਬੱਚੇ ਵੀ ਨੇ, ਬਜ਼ੁਰਗ ਨੇ ਜੀ ਕਈ, ਉਹਨਾਂ ਤੋਂ ਨਹੀਂ ਇੰਨੀ ਦੂਰ ਜਾ ਸਕਦੇ। ਔਰ ਜਿਹਨੇ ਮਲੌਦ ਨੂੰ ਜਾਣਾ ਵਾ ਬੱਸ ਉੱਤਰ ਕੇ, ਉਹ ਇੱਥੋਂ ਸਿੱਧਾ ਚਲਾ ਜਾਊਗਾ, ਬੱਸ ਫੜ ਜੂਗਾ ਉਧਰੋਂ। ਔਰ ਉਹ ਤੋਂ ਇੰਨੀ ਦੂਰ ਬਜ਼ੁਰਗ ਤੁਰ ਕੇ ਆਊਗਾ, ਉਹਨੂੰ ਬਹੁਤ ਦਿੱਕਤ ਆ ਜੀ ਉਸ ਚੀਜ਼ ਦੀ।
ਆਪਾਂ ਕਹਿ ਸਕਦੇ ਹਾਂ ਅੱਧਾ ਕਿਲੋਮੀਟਰ ਹੋਊਗਾ ਜੀ ਇੱਥੋਂ ਇਸ ਜਗ੍ਹਾ ਤੋਂ ਬੱਸ ਸਟੈਂਡ ਜਿਹੜਾ?
ਬਿਲਕੁਲ ਜੀ, ਹੋਊਗਾ ਜੀ, ਹੋਊਗਾ।
ਸਰ ਨਾਲੇ ਉਰੇ ਦੇਖੋ ਚੌਂਕ ਦੇ ਵਿੱਚ ਵਾਟਰ ਕੂਲਰ ਲੱਗਿਆ ਹੋਇਆ, ਸਵਾਰੀ ਖੜਦੀ ਹੈ, ਪਾਣੀ ਪੀਂਦੀ ਆ। ਨਾਲ ਉਰੇ ਦੁਕਾਨ ਆ, ਅਗਰ ਬੱਚੇ ਨੇ ਕੁਝ ਲੈਣਾ ਉਰੋਂ ਲੈ ਸਕਦਾ, ਸਾਹਮਣੇ ਫਰੂਟ ਦੀਆਂ ਦੁਕਾਨਾਂ ਨੇ, ਉੱਥੇ ਕੁਝ ਵੀ ਨਹੀਂ ਹੈਗਾ, ਬਹੁਤ ਦੂਰ ਨੇ ਉਹ, ਠੀਕ ਹੈ ਕਿ ਨਹੀਂ? ਇਹ ਦਿੱਕਤ ਹੈ।
ਇੱਥੇ ਕੋਈ ਸੀਵਰੇਜ ਦੀ ਪ੍ਰੋਬਲਮ ਵੀ ਹੈਗੀ ਹੈ ਜੀ?
ਪਰ ਉਹ ਤਾਂ ਹੁਣ ਘਰਾਂ ਦੀ ਆ, ਕੋਈ ਥੋੜੀ ਬਹੁਤ ਦਿੱਕਤ ਹੈ ਤਾਂ ਹੁਣ ਚੱਲਣੀ ਆਣੀ ਹੈ ਇੰਨੀ ਕੁ ਤਾਂ। ਜਿਹੜੀ ਮੇਨ ਸਮੱਸਿਆ ਤੁਹਾਨੂੰ ਅਸੀਂ ਹੁਣ ਦੁਬਾਰਾ ਫੇਰ ਉਹੀ ਗੱਲ ਰਿਪੀਟ ਕਰਦੇ ਆ, ਉਰੇ ਹੰਪ ਬੰਨ ਜਾਂ ਲਾਈਟ ਲੱਗੇ, ਕੋਈ ਇਸ਼ਾਰਾ ਲੱਗੇ, ਸਿਗਨਲ ਲੱਗੇ, ਜਿਹਦੇ ਨਾਲ ਕਿ ਗੱਡੀਆਂ ਨੂੰ ਪਤਾ ਲੱਗੇ, ਰਾਹਗੀਰਾਂ ਨੂੰ ਪਤਾ ਲੱਗੇ ਕਿ ਉਰੇ ਕੱਟ ਹੈਗਾ। ਇਹ ਜ਼ਿਆਦਾ ਗਰਾਊਂਡ ਲੈਵਲ ਸਮੱਸਿਆ ਇਹੀ ਆਉਂਦੀ ਹੈ। ਹੁਣ ਅਸੀਂ ਦੁਕਾਨਦਾਰ ਆ, ਅਸੀਂ ਇਹੀ ਚੀਜ਼ ਨੋਟ ਕਰਦੇ ਆ। ਹੁਣ ਤੁਸੀਂ ਵੀ ਕੁਝ ਸਮਾਂ ਬੈਠ ਕੇ ਇਹੀ ਚੀਜ਼ ਦੇਖੀ ਉਰੇ, ਇਹੀ ਦਿੱਕਤ ਆ। ਹੁਣ ਕੋਈ ਕੱਟ ਇੱਧਰ ਕਰ ਲਓ, ਉੱਧਰ ਕਰ ਲਓ, ਉਹ ਤਾਂ ਸਰ ਹੱਲ ਨਹੀਂ ਹੈਗਾ, ਪੱਕਾ ਹੱਲ ਇਹੀ ਆ।
ਉਹ ਕੱਟ ਕਿਹੜਾ ਬਣਾਉਣੇ ਸੌਖੇ ਨੇ ਜੀ, ਜਾਣੀ ਇਹ ਵੀ ਇੱਕ
ਇਹ ਤਾਂ ਸਰ ਇਹਨਾਂ ਵਾਸਤੇ ਬਹੁਤ ਲੰਬਾ ਸਮਾਂ ਲੱਗ ਜਾਊਗਾ, ਇਸ ਚੀਜ਼ ਵਾਸਤੇ ਬਹੁਤ ਲੰਬਾ ਸਮਾਂ ਲੱਗ ਜਾਣਾ।
ਹਾਂਜੀ, ਇਹਦੇ ਨਾਲ ਤਾਂ ਇੱਕ ਸਮੱਸਿਆ ਘਟ ਜੂਗੀ, ਦੂਜੀ ਸ਼ੁਰੂ ਹੋ ਜੂਗੀ।
ਬਿਲਕੁਲ ਬਿਲਕੁਲ ਸਰ।
ਬਹੁਤ ਮਿਹਰਬਾਨੀ।
ਠੀਕ ਹੈ।